ਇਹ ਕੁੜੀ ਨੂੰ ਖਰਚਾ ਨਹੀਂ ਦੇ ਰਹੇ ਸੀ। ਕੁੜੀ ਸਾਡੀ ਤੰਗ ਸੀ ਬਹੁਤ ਜ਼ਿਆਦਾ, ਬੈਂਕ ਦੇ ਵਿੱਚ ਨੌਕਰੀ ਕਰਦੀ ਸੀ। ਅੱਜ ਮਿੱਟੀ ਨੂੰ ਚੁਕਾਉਣ ਪਿੱਛੇ ਰੌਲਾ ਪਿਆ ਹੈ। ਉਹ 6 ਲੱਖ ਰੁਪਏ ਦੀ ਮਿੱਟੀ ਚੁਕਾਉਂਦੇ ਸੀ, ਸਹੁਰਾ ਤੇ ਜੇਠ ਤੇ ਸੱਸ। ਸਾਡੀ ਕੁੜੀ ਕਹਿੰਦੀ ਵੀ ਮੈਂ ਚੱਕਣ ਨਹੀਂ ਦੇਣੀ, ਫਿਰ ਕਿਸੇ ਨੇ ਜ਼ਮੀਨ ਨਹੀਂ ਠੇਕੇ ਤੇ ਲੈਣੀ ਸਾਡੀ। ਉਹਦੇ ਕਾਰਨ ਕੁੜੀ ਨੇ ਖੇਤ ਜਾ ਕੇ ਜਦੋਂ ਰੌਲਾ ਪਾਇਆ ਤੇ ਇਹਨਾਂ ਦੀ ਰਲੀ ਭੁਗਤ ਪਹਿਲਾਂ ਹੀ ਸੀ। ਇਹ ਜਾ ਕੇ ਆਪ ਤਾਂ ਪਰਿਵਾਰ ਪੰਚਾਇਤ ਕੋਲੇ ਜਾ ਕੇ ਬਹਿ ਗਿਆ ਤੇ ਪ੍ਰਾਹੁਣੇ ਨੂੰ ਨਸ਼ਾ ਖਵਾ ਕੇ, ਨਸ਼ੇ ਦਾ ਆਦੀ ਸੀ, ਉਹਨੂੰ ਖੇਤ ਭੇਜਤਾ। ਉੱਥੇ ਗਲ ਘੁੱਟ ਕੇ ਮੇਰੀ ਦੀਦੀ ਦਾ ਕਤਲ ਕਰਤਾ ਇਹਨਾਂ ਨੇ। ਇਹ ਸਾਰਾ ਰਲੀ ਭੁਗਤ ਹੋਇਆ ਹੈ। ਸਾਰਾ ਪਰਿਵਾਰ ਇਹਨਾਂ ਦੇ ਵਿੱਚ ਸ਼ਾਮਲ ਹੈ, ਸੱਸ ਵੀ ਸ਼ਾਮਲ ਹੈ, ਜੇਠ ਵੀ ਸ਼ਾਮਲ ਹੈ, ਸਹੁਰਾ ਵੀ ਸ਼ਾਮਲ ਹੈ। ਪ੍ਰਾਹੁਣੇ ਤੋਂ ਕਤਲ ਕਰਾਇਆ ਸਾਡੇ ਤੋਂ, ਨਜਾਇਜ਼ ਜਾਣ ਕੇ ਤੰਗ ਕਰਦੇ ਸੀ। ਆਹੀ ਗੱਲ ਸੀ।
ਹੁਣ ਤੁਹਾਡੀ ਸਿਸਟਰ ਦੇ ਬੱਚੇ ਔਰ ਉਮਰ ਕਿੰਨੀ ਹੈ ਜੀ?
ਉਮਰ ਮੇਰੀ ਸਿਸਟਰ ਦੀ 28 ਕੁ ਸਾਲ ਹੈ, 28 29, 28 ਨਹੀਂ, ਜ਼ਿਆਦਾ ਹੋਊ, 40 ਸਾਲ ਦੇ, 37 40 ਸਾਲ ਹੈ, 37 40 ਸਾਲ ਹੈ ਉਮਰ। ਤੇ ਬੱਚੇ ਦੋ, ਇੱਕ 9 ਸਾਲ ਦਾ ਬੇਟਾ, 13 ਸਾਲ ਦਾ ਬੇਟਾ, ਇੱਕ 3 ਸਾਲ ਦਾ ਬੇਟਾ।
ਕੀ ਮੰਗ ਕਰਦੇ ਹੋ?
ਮੰਗ ਇਨਸਾਫ ਹੀ ਹੋਣਾ ਚਾਹੀਦਾ ਜੀ।
ਪਤਾ ਨਹੀਂ।